ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟਸ ਦਿਖਾਵਾਂਗੇ। ਸਭ ਤੋਂ ਪਹਿਲਾਂ ਸਾਡੀ ਵੀਡੀਓ ਲਾਈਕ ਕਰਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ।
ਹਮ।
ਚਲੋ ਜੀ, ਵੀਡੀਓ ਸਟਾਰਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਵੀਡੀਓ ਨਾਲ ਵੀਡੀਓ ਕਿਉਂਕਿ ਤੁਹਾਡਾ ਤੇ ਬੈਲ ਆਈਕਨ ਵੀ ਦਬਾ ਦਿਆ ਕਰੋ, ਕਿਉਂਕਿ ਜਦੋਂ ਵੀ ਅਸੀਂ ਵੀਡੀਓ ਅਪਲੋਡ ਕਰ ਦਿਆਂਗੇ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਤੁਹਾਨੂੰ ਪਤਾ ਲੱਗ ਸਕੇ ਵੀ ਵੀਡੀਓ ਪੈ ਚੁੱਕੀ ਹੈ। ਕਈ ਵਾਰ ਹੁਣ ਟਾਈਮਿੰਗ ਥੋੜਾ ਜਿਹਾ ਬਿਜ਼ੀ ਹੋਣ ਕਰਕੇ ਕਈ ਵਾਰ ਤਾਂ ਵੀਡੀਓ ਆਪਾਂ ਜਲਦੀ ਪਾ ਦਿੰਦੇ ਆ, ਕਈ ਵਾਰ ਲੇਟ ਹੁੰਦੇ, ਕਈ ਵਾਰ ਤਾਂ ਸੱਤ ਅੱਠ ਵੀ ਵੱਜ ਜਾਂਦੇ ਹੁੰਦੇ, ਤਾਂ ਕਰਕੇ ਕੋਈ ਟਾਈਮਿੰਗ ਸੈੱਟ ਨਹੀਂ ਹੋ ਰਹੀ ਹੈਗੀ ਬਿਜ਼ੀ ਹੋਣ ਕਰਕੇ ਥੋੜਾ ਜਿਹਾ। ਤੇ ਬਸ ਤੁਸੀਂ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ ਤੁਹਾਡੇ ਤੱਕ, ਤਾਂ ਕਿ ਨੋਟੀਫਿਕੇਸ਼ਨ ਆ ਜਾਇਆ ਕਰੂਗਾ, ਫਿਰ ਤੁਸੀਂ ਵੀਡੀਓ ਦੇਖ ਸਕਦੇ ਹੋਗੇ। ਵੀਡੀਓ ਨਾਲ ਨਾਲ ਹਨਾ ਤੁਸੀਂ ਐਂਡ ਤੱਕ ਜੁੜੇ ਰਹੋ ਆਪਣੇ ਨਾਲ, ਜਿੱਦਾਂ ਜਿੱਦਾਂ ਵੀਡੀਓ ਆਈ ਜਾਣਗੀਆਂ ਆਪਾਂ ਸਟੱਫ ਵੀ ਨਵਾਂ ਲੈ ਕੇ ਆਉਂਦੇ ਰਹਾਂਗੇ, ਵਰਕ ਵਾਲੇ ਸੂਟ ਵੀ ਆਉਣਗੇ, ਹੈਂਡ ਵਰਕ ਵਾਲੇ ਸੂਟ ਦੀਆਂ ਵੀ ਵੀਡੀਓਜ਼ ਆਉਣਗੀਆਂ, ਕਾਫੀ ਸਾਰੀਆਂ ਵੀਡੀਓਜ਼ ਆਉਣਗੀਆਂ, ਨਿਊ ਨਿਊ ਕਲੈਕਸ਼ਨ ਆਊਗੀ ਤਾਂ ਕਿ ਤੁਸੀਂ ਜੋ ਦੇਖ ਸਕੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹਾਂ ਆਪਾਂ ਕਿਸ ਤਰ੍ਹਾਂ ਦੁਪੱਟੇ ਰੈਡੀ ਕੀਤੇ ਨੇਗੇ, ਲੈਸਸ ਵਗੈਰਾ ਲਗਾਈਆਂ ਨੇਗੀਆਂ। ਇਹ ਜਿਹੜੇ ਸਾਰੇ ਸੂਟ ਨੇਗੇ ਆਪਣੇ ਸੇਲ ਹੋਏ ਹੋਏ ਨੇਗੇ। ਦੇਖੋ ਜੀ, ਇਹ ਹੈਗਾ ਗਾ ਪਿਓਰ ਕਾਟਨ ਦਾ ਸੂਟ, ਟੀਸਟਾ ਦਾ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਹ ਬਿਨਾਂ ਸਿਲਾਈ ਤੋਂ ਜਾਣਗੇ। ਇਹ ਇਦਾਂ ਹੀ ਭੈਣ ਨੇ ਆਪਾਂ ਨੂੰ ਕਿਹਾ ਸੀ ਵੀ ਤੁਸੀਂ ਦੁਪੱਟੇ ਵਗੈਰਾ ਸਾਰਾ ਕੁਝ ਰੈਡੀ ਕਰ ਦਿਓ। ਦੇਖੋ ਜੀ, ਤੁਸੀਂ ਕਲੈਕਸ਼ਨ ਚੈੱਕ ਕਰ ਸਕਦੇ ਹੋ ਕਿ ਟੀਸਟਾ ਦੀ ਰਹੂਗੀ, ਸਟੈਂਪ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਤੇ ਨਾਲ ਹੈਗੀ ਹੈਗੀ ਇਹਦੀ ਡਾਟਸ ਵਾਲੀ ਬਾਟਮ। ਇਹਦੇ ਨਾਲ ਦੇ ਆਪਣੇ ਕੋਲ ਚਾਰ ਸੂਟ ਆਏ ਸੀਗੇ, ਇਹਦੇ ਵਿੱਚ ਆਪਣੇ ਕੋਲ ਇੱਕ ਸੂਟ ਰਹਿ ਗਿਆ ਬਸ, ਸਾਰੇ ਸੇਲ ਹੋ ਚੁੱਕੇ ਨੇਗੇ ਤਿੰਨ ਦੇ ਤਿੰਨ। ਬਾਟਮ ਇਹ ਰਹੂਗੀ ਤੇ ਨਾਲ ਮੈਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈਗੀ, ਪਿਓਰ ਮਸਲੀਨ ਦਾ ਰੱਖਿਆ ਹੈਗਾ। ਇਹ ਦੁਪੱਟੇ ਦਾ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈ, ਇੰਨਾ ਕੁ ਜ਼ਿਆਦਾ ਲਾਈਟ ਵੇਟ ਹੈ, ਹੈਵੀ ਨਹੀਂ ਹੁੰਦਾ ਹੈਗਾ ਇਹ ਦੁਪੱਟਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਫੋਰ ਸਾਈਡ ਰੱਖੀ ਹੈ tie and dye, multi colour ਦੀ ਦਿੱਤੀ ਆਪਾਂ ਲੇਸ। ਤੁਸੀਂ ਚੈੱਕ ਕਰ ਸਕਦੇ ਹੋ ਕੰਮ ਦੀ ਫਿਨਿਸ਼ਿੰਗ ਆਪਣੇ ਦੀ। ਇਹਦੇ ਨਾਲ ਦਾ ਸੂਟ ਨਹੀਂ ਹੋਣਾ ਜੀ, ਇਹ ਤਾਂ ਮੈਂ ਤੁਹਾਨੂੰ ਸਿਰਫ ਦੁਪੱਟੇ ਵਗੈਰਾ ਹਨਾ ਤੁਸੀਂ ਚੈੱਕ ਕਰ ਲਓ, ਲੇਸਿਸ ਵਗੈਰਾ, ਤਾਂ ਕਰਕੇ ਵੀਡੀਓ ਬਣਾਈ ਹੈਗੀ। ਤੁਸੀਂ ਆਪਣੇ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਤੇ ਇਹ ਸੂਟ ਲਈ ਕਾਫੀ ਭੈਣਾਂ ਦੇ ਫੋਨ ਆਉਂਦੇ ਹੁੰਦੇ ਨੇ, ਮੈਨੂੰ ਅੱਜ ਵੀ ਆਏ ਸੀਗੇ ਕਾਫੀ ਫੋਨ। ਤੇ ਇਹ ਸੂਟ ਆਊਗਾ ਜੀ, ਤੇ ਆਪਾਂ ਦੋ ਰੋਲ ਮੰਗਾਏ ਹੋਏ ਨੇਗੇ। ਜਿਹੜੀਆਂ ਭੈਣਾਂ ਨੇ ਆਲ ਓਵਰ ਲੈਣਾ ਹੋਇਆ ਆਲ ਓਵਰ ਲੈ ਲਿਓ, ਮੈਚਿੰਗ ਲੈਣਾ ਹੋਇਆ ਮੈਚਿੰਗ ਲੈ ਲਿਓ। ਬਸ ਕੁਛ ਕੁ ਦਿਨ ਹੋਰ ਵੇਟ ਕਰ ਲਓ, ਦੋ ਚਾਰ ਦਿਨਾਂ ਲਈ। ਦੇਖੋ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਨਾਲ ਪਲੇਨ ਬਾਟਮ ਰਹੂਗੀ, ਤੁਸੀਂ ਚੈੱਕ ਕਰ ਸਕਦੇ ਹੋਗੇ।
ਤੇ ਨਾਲ ਆਪਾਂ ਰੱਖਿਆ ਹੈਗਾ ਚਨੌਨ ਦਾ dupatta, tie and dye. Tie and dye ਆਪਾਂ ਇਸ ਤਰ੍ਹਾਂ ਰੱਖੀ ਹੈਗੀ, ਫੋਰ ਸਾਈਡ ਆਪਾਂ ਟਾਈ ਐਂਡ ਡਾਈ ਕੀਤਾ ਹੈਗਾ। ਸੈਂਟਰ ਦੇ ਵਿੱਚ ਇਸ ਤਰ੍ਹਾਂ ਆਪਾਂ ਡਾਇਮੰਡ ਪਾਏ ਨੇਗੇ, ਥੋੜੇ ਜਿਹੇ ਆਪਾਂ ਵੱਡੇ ਪਾਏ ਨੇ ਤਿੰਨ ਕਲਰ ਦੇ ਵਿੱਚ, ਆਹ ਤਿੰਨ ਡਿਜ਼ਾਈਨ, ਤਿੰਨ ਉਹ ਬਣਾਏ ਨੇ ਡਿਜ਼ਾਈਨ ਆਪਾਂ ਡਾਇਮੰਡ ਦੇ, ਤੇ ਤੁਸੀਂ ਦੇਖ ਸਕਦੇ ਹੋਗੇ। ਬਾਟਮ ਆਪਾਂ ਬੇਸ ਨਾਲ ਦਾ ਰੱਖਿਆ ਜੀ ਦੁਪੱਟਾ, ਤੇ ਇਹ ਜਿੱਦਾਂ ਫਲਾਵਰ ਸੀਗੇ ਸਕਿਨ ਕਲਰ ਦੇ, ਉਦਾਂ ਆਪਾਂ ਰੱਖੀ ਆ ਟਾਈ ਐਂਡ ਡਾਈ, ਤੇ ਨਾਲ ਆਪਾਂ ਰੱਖੀ ਆ ਸਕਿਨ ਕਲਰ ਦੀ ਲੈਸ। ਤੇ ਇਹ ਸੂਟ ਲਈ ਵੀ ਕਾਫੀ ਭੈਣਾਂ ਦੇ ਆਰਡਰ ਆਏ ਸੀਗੇ। ਤੁਸੀਂ ਨਾ ਇਹਦੇ ਵਿੱਚ ਆਪਣੇ ਕੋਲੇ ਯੈਲੋ ਮਲਟੀ ਕਲਰ ਦੇ ਵਿੱਚ, ਸੌਰੀ ਯੈਲੋ ਕਲਰ ਦੇ ਵਿੱਚ ਸੂਟ ਪਿਆ ਹੈਗਾ, ਤੁਸੀਂ ਉਹ ਲੈ ਸਕਦੇ ਹੋ। ਇੱਕੋ ਹੀ ਅਵੇਲੇਬਲ ਹੈਗਾ ਤੇ ਇੱਕ ਯੈਲੋ ਸੇਲ ਹੋ ਚੁੱਕਿਆ ਹੈਗਾ। ਇਹ ਵੀ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਬਿਲਕੁਲ ਲਾਈਟ weight ਹੈਗਾ। ਇਹ ਤੁਸੀਂ ਹੁਣ ਸਟਿਚ ਕਰਵਾ ਕੇ ਪਾ ਸਕਦੇ ਹੋਗੇ, ਲਾਈਨਿੰਗ ਵਾਲੇ ਸੂਟ ਨੇਗੇ। ਨਾਲ ਆਪਾਂ ਰੱਖਿਆ ਮਸਲੀਨ ਦਾ ਦੁਪੱਟਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਛੋਟੇ ਡਾਇਮੰਡ ਪਾਏ ਨੇਗੇ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਦੁਪੱਟਿਆਂ ਤੇ ਵੀ ਕਿੰਨੀ ਜ਼ਿਆਦਾ ਮਿਹਨਤ ਆਉਂਦੀ ਹੈਗੀ, ਤੇ ਨਾਲ ਆਪਾਂ ਕਿੰਨੀ ਜ਼ਿਆਦਾ ਸੋਹਣੀ ਬਰੀਕ ਜਿਹੀ ਲੈਸ ਲਗਾਈ ਹੈਗੀ, ਆਪਾਂ ਜ਼ਿਆਦਾ ਚੌੜੀ ਲੈਸ ਨਹੀਂ ਲਗਾਈ ਹੈਗੀ। ਦੇਖੋ ਕੰਮ ਤੁਸੀਂ ਦੇਖ ਸਕਦੇ ਹੋ, ਸਾਰਾ ਸਿਲਾਈ ਤੋਂ ਲੈ ਕੇ ਕਢਾਈ ਤੱਕ, ਦੁਪੱਟਿਆਂ ਤੱਕ ਤੁਹਾਨੂੰ ਸਾਰਾ ਕੰਮ ਆਪਣਾ ਪੂਰਾ ਐਨ ਫਿਨਿਸ਼ਿੰਗ ਵਾਲਾ ਮਿਲੂਗਾ। ਜੇ ਤੁਸੀਂ ਪੈਸੇ ਲਗਾਉਂਦੇ ਹੋਗੇ, ਤੁਹਾਡਾ ਮੁੱਲ ਪੂਰਾ ਪੂਰਾ ਮੁੜੂਗਾ ਤੁਹਾਨੂੰ ਪੈਸੇ ਲੱਗਿਆ ਤਾਂ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਇਹ ਵਾਲਾ ਸੂਟ ਦੇਖੋ ਜੀ, ਯੈਲੋ ਆਪਣੇ ਕੋਲੇ ਇੱਕੋ ਹੀ ਹੈਗਾ, ਸਾਢੇ ਸਤਾਈ ਸੌ ਪ੍ਰਾਈਸ ਹੈਗਾ ਇਹਦਾ, ਇੱਕੋ ਸੂਟ ਅਵੇਲੇਬਲ ਹੈ, ਕਾਟਨ ਸਿਲਕ ਦੇ ਉੱਪਰ ਹੈਗਾ ਇਹ ਵਾਲਾ ਸੂਟ। ਇੱਕ ਤੁਸੀਂ ਲੈ ਸਕਦੇ ਹੋਗੇ, ਬਸ ਕਲਰ ਦਾ ਫਰਕ ਹੈਗਾ। ਅਗਲਾ ਸੂਟ ਵੀ ਹੈਗਾ ਟੀਸਟਾ ਦਾ। ਹੋਰ ਬਹੁਤ ਸਾਰੇ ਪਏ ਨੇ ਆਪਣੇ ਕੋਲੇ ਟੀਸਟਾ ਦੇ ਵਿੱਚ ਪ੍ਰਿੰਟ, ਤੁਸੀਂ ਉਹਦੇ ਵਿੱਚੋਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਬਾਹਰਲੀਆਂ ਤੁਸੀਂ ਸਟਿਚ ਕਰਵਾਉਣਗੀਆਂ ਤਾਂ ਤੁਸੀਂ ਲਾਈਨਿੰਗ ਲਗਵਾ ਲਿਓ ਇਹਨਾਂ ਤੇ। ਪਰਪਲ ਕਲਰ ਦੀ ਬਾਟਮ, ਨਾਲ ਦੁਪੱਟਾ ਕਿੰਨਾ ਜ਼ਿਆਦਾ ਸੋਹਣਾ। ਇਹ ਇੱਕ ਕਸਟਮਰ ਦੇ ਸੂਟ ਸੀਗੇ, ਆਪਾਂ ਅਲੱਗ-ਅਲੱਗ ਤਰ੍ਹਾਂ ਦਾ ਸਾਰਾ ਮਤਲਬ ਰੈਡੀ ਕੀਤੇ ਨੇ ਦੁਪੱਟੇ ਵਗੈਰਾ, ਲੇਸਿਸ ਵਗੈਰਾ। ਇਹ ਦੇਖੋ ਇੱਕ ਬੇਸ ਦਾ ਆਪਾਂ ਦੁਪੱਟਾ ਰੱਖਿਆ ਹੈਗਾ, ਤੁਸੀਂ ਲੇਸ ਦੇਖੋ ਆਪਾਂ ਸੂਟ ਨਾਲ ਦੀ ਲਗਾਈ ਹੈ, ਬਰੀਕ ਜਿਹੀ ਲੇਸ ਹੈਗੀ ਤੇ ਕਾਫੀ ਜ਼ਿਆਦਾ ਸੋਹਣਾ ਲੱਗ ਰਿਹਾ ਹੈਗਾ ਸੂਟ, ਤੁਸੀਂ ਰੈਡੀ ਕਰਵਾ ਸਕਦੇ ਹੋਗੇ।
ਇਹ ਮੈਂ ਤੁਹਾਨੂੰ ਤਾਂ ਵੀਡੀਓ ਬਣਾਈ ਹੈ ਨਾ, ਕਿਉਂਕਿ ਕਈ ਵਾਰ ਜਲਦੀ ਦੇ ਵਿੱਚ ਹੁੰਦੇ ਨੇ ਸੂਟ, ਆਪਾਂ ਤੋਂ ਵੀਡੀਓ ਨਹੀਂ ਬਣਦੀ ਹੈਗੀ ਤੁਹਾਨੂੰ, ਤਾਂ ਕਿ ਆਪਣੇ ਕੰਮ ਦਾ ਹਰ ਇੱਕ ਚੀਜ਼ ਆਪਾਂ ਕਿੱਦਾਂ ਕੀ ਲਗਾ ਰਹੇ ਹਾਂਗੇ ਤੁਹਾਨੂੰ ਸਾਰੀ ਸਮਝ ਆ ਸਕੇ। ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਹੈਗਾ ਸਾਰਾ ਵੀ ਤੁਹਾਨੂੰ ਚੰਗੀ ਤਰ੍ਹਾਂ ਫੈਬਰਿਕ ਦਾ ਸਾਰੀ ਡਿਟੇਲ ਮਿਲ ਸਕੇ। ਦੇਖੋ, ਇਹ ਵੀ ਕਾਟਨ ਸਿਲਕ ਦਾ ਫੈਬਰਿਕ ਹੈਗਾ, ਇਹਦਾ ਵੀ ਪ੍ਰਾਈਸ ਸਾਢੇ ਸਤਾਈ ਸੌ ਸੀਗਾ ਸੂਟ ਦਾ। ਦੇਖੋ ਜੀ, ਨਾਲ ਹੈਗੀ ਹੈਗੀ ਬਾਟਮ, ਇਹਦੇ ਨਾਲ ਆਪਾਂ ਰੱਖਿਆ ਹੈਗਾ, ਦੇਖੋ ਕਿੰਨਾ ਜ਼ਿਆਦਾ ਸੋਹਣਾ ਦੁਪੱਟਾ। ਤੁਸੀਂ ਆਪ ਤੁਸੀਂ ਆਪਣੀ ਸਾਨੂੰ ਏਜ ਦੱਸ ਦਿਆ ਕਰੋ ਵੀ ਸਾਡੀ ਏਜ ਇੰਨੀ ਹੈਗੀ, ਆਪਾਂ ਉਸ ਅਕੋਰਡਿੰਗ ਕੰਮ ਕਰ ਦਿਆ ਕਰਾਂਗੇ। ਦੇਖੋ ਦੁਪੱਟਾ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਬਣਾਇਆ ਹੈਗਾ, ਟਾਈ ਐਂਡ ਡਾਈ ਕਿੰਨੀ ਜ਼ਿਆਦਾ ਸੋਹਣੀ ਹੈਗੀ। ਇਹ ਆਪਾਂ ਰੱਖੀ ਹੈਗੀ ਲੇਸ ਸ਼ਰਟ ਨਾਲ ਦੀ। ਦੇਖੋ, ਅਸੀਂ ਕੋਈ ਵੀ ਕੰਮ ਕਰ ਦਿਆਂਗੇ ਪੂਰਾ ਦਿਲੋਂ ਕਰ ਦਿਆਂਗੇ, ਐਨ ਰੀਝ ਲਾ ਕੇ ਪੂਰਾ, ਕਸਟਮਰ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਂਦਾ ਹੈਗਾ। ਥੋੜ੍ਹਾ ਜਿਹਾ ਆਪਣੇ ਕੰਮ ਥੋੜ੍ਹਾ ਲੇਟ ਹੋ ਜਾਂਦਾ ਹੈਗਾ, ਪਰ ਕੰਮ ਪੂਰਾ ਤਸੱਲੀ ਬਖਸ਼ ਹੋਊਗਾ। ਲੇਟ ਵੀ ਤਾਂ ਹੀ ਹੋ ਜਾਂਦਾ ਹੈਗਾ, ਕਾਰੀਗਰ ਵੀ ਸਾਰੇ ਫਿਨਿਸ਼ਿੰਗ ਦਾ ਕੰਮ ਕਰਦੇ ਨੇ ਹਨਾ, ਤਾਂ ਕਰਕੇ ਫਿਰ ਹੁਣ ਡਾਈ ਵਾਲੇ ਨੂੰ ਵੀ ਤੁਹਾਨੂੰ ਮੈਂ ਦੁਪੱਟੇ ਦਿਖਾਤੇ ਟਾਈਮ ਲੱਗ ਜਾਂਦਾ ਹੈਗਾ। ਇਹਦੇ ਵਿੱਚ ਹੋਰ ਸੂਟ ਪਏ ਨੇਗੇ ਆਪਣੇ ਕੋਲੇ, ਅਲੱਗ ਕਲਰ ਦੇ ਵਿੱਚ ਨੇਗੇ, ਤੁਸੀਂ ਲੈ ਸਕਦੇ ਹੋ। ਬਾਟਮ ਦੇਖੋ ਜੀ, ਇਹ ਵੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਇਹਦੇ ਨਾਲ ਦਾ ਅਸੀਂ ਸਟਿਚ ਨਹੀਂ ਕਰਵਾਇਆ ਹੈਗਾ ਹਜੇ, ਹੁਣ ਦੇਖਾਂਗੇ ਰੱਖੜੀਆਂ ਤੇ ਕਰਵਾਵਾਂਗੇ, ਕੁਛ ਨਾ ਕੁਛ ਨਵਾਂ ਵਰਕ ਵਗੈਰਾ ਕਰਾ ਲਾਂਗੇ ਚਾਹੇ। ਇੱਕ ਨਾ ਹੁਣ ਅਸੀਂ ਪ੍ਰਿੰਟ ਸੂਟ ਦੇ ਉੱਪਰ ਹੈਂਡ ਵਰਕ ਕਰਵਾਇਆ ਹੈਗਾ, ਪੌਂਚੇ ਵਗੈਰਾ ਤੇ ਵੀ, ਦੁਪੱਟੇ ਤੇ ਵੀ ਲੈ ਕੇ ਆਵਾਂਗੇ ਵੀਡੀਓ ਜਦੋਂ ਰੈਡੀ ਹੋ ਗਿਆ। ਇਹਦੇ ਨਾਲ ਆਪਾਂ ਰੱਖਿਆ ਮਸਲੀਨ ਦਾ, ਦੇਖੋ ਇਸ ਤਰ੍ਹਾਂ ਡਾਈ ਦੁਪੱਟਾ ਤੇ ਲੇਸ ਦੇਖੋ ਕਿੰਨੀ ਜ਼ਿਆਦਾ ਸੋਹਣੀ ਲਗਾਈ ਆ ਆਪਾਂ, ਸਾਰੀ ਮੈਚ ਕਰਦੀ ਹੈਗੀ ਲੇਸ, ਮਲਟੀ ਕਲਰ ਦੇ ਵਿੱਚ ਹੈਗੀ। ਇਹਦੇ ਵਿੱਚ ਪਏ ਨੇਗੇ ਆਪਣੇ ਕੋਲੇ ਹੋਰ ਪ੍ਰਿੰਟ ਦੇ ਵਿੱਚ ਸੂਟ ਨੇਗੇ, ਸੇਮ ਨਹੀਂ ਹੈਗੇ, ਤੁਸੀਂ ਉਹ ਲੈ ਸਕਦੇ ਹੋ। ਇਹ ਆਪਾਂ ਵੀਡੀਓ ਹਜੇ ਪਾਈ ਹੋਈ ਸੀ, ਉਦੋਂ ਹੀ ਸੇਲ ਹੋ ਗਏ ਸੀਗੇ ਸੂਟ, ਦੋ ਚਾਰ ਕੀ ਰਹਿ ਗਏ, ਤੁਸੀਂ ਉਹਨਾਂ ਚੋਂ ਲੈ ਸਕਦੇ ਹੋਗੇ। ਤੇ ਦੇਖੋ ਰੱਖੜੀਆਂ ਵਗੈਰਾ ਵਾਲੇ ਸੂਟ ਤੁਸੀਂ ਰੈਡੀ ਕਰਵਾਉਣੇ ਨੇਗੇ, ਉੱਨੀ ਅਗਸਤ ਦੀਆਂ ਰੱਖੜੀਆਂ ਨੇ, ਉਦੋਂ ਪਹਿਲਾਂ ਪਹਿਲਾਂ ਤੁਸੀਂ ਰੈਡੀ ਕਰਵਾ ਲਓ ਤਾਂ ਕਿ ਤੁਹਾਨੂੰ ਅਸੀਂ ਦਸ ਅਗਸਤ ਤੱਕ ਸੂਟ ਦੇ ਸਕੀਏ। ਪਹਿਲਾਂ ਆਪਣਾ ਆਰਡਰ ਦੇ ਦਿਓ। ਇਹਦੇ ਨਾਲ ਆਪਾਂ ਰੱਖਿਆ ਚਨੂਨ ਦਾ ਦੁਪੱਟਾ, ਠੀਕ ਹੈ ਜੀ, ਤੇ ਨਾਲ ਆਪਾਂ ਲਗਾਈ ਹੈਗੀ ਸ਼ਰਟ ਤੇ ਜਿੱਦਾਂ ਪ੍ਰਿੰਟ ਹੈ ਉਸ ਤਰ੍ਹਾਂ ਦੀ ਲੇਸ ਲਗਾਈ ਹੈ।
ਤੇ ਇਹਦੇ ਨਾਲ ਦੇ ਵੀ ਸੂਟ ਕਾਫੀ ਭੈਣਾਂ ਮੰਗ ਰਹੀਆਂ ਸੀ। ਬਲੈਕ ਕਲਰ ਦੇ ਵਿੱਚ ਅਵੇਲੇਬਲ ਹੈਗਾ ਗਾ ਸੂਟ, ਸ਼ਾਇਦ ਇੱਕੋ ਹੀ ਹੋਵੇ, ਉਹ ਵੀ ਤੁਸੀਂ ਲੈ ਸਕਦੇ ਹੋਗੇ ਜਿਹਦੇ ਨਾਲ ਦੇ ਆਏ। ਤੇ ਆਪਾਂ ਕਈ ਭੈਣਾਂ ਦੀ ਪੇਮੈਂਟ ਵੀ ਪਈ ਹੈ ਇਹ ਸੂਟਾਂ ਦੀ, ਆਪਾਂ ਮੰਗਵਾਏ ਹੋਏ ਨੇ, ਆਰਡਰ ਦਿੱਤਾ ਹੋਇਆ ਸੂਟਾਂ ਦਾ, ਤੇ ਜਦੋਂ ਉਹ ਰੈਡੀ ਹੋ ਗਏ ਨਾ ਫਿਰ ਆਪਾਂ ਲੈ ਕੇ ਆਵਾਂਗੇ। ਨਾਲ ਹੈਗੀ ਆ ਬਾਟਮ, ਚਨੌਨ ਦੇ ਸੂਟ ਸੀਗੇ ਇਹ ਵਾਲੇ, ਤੇ ਨਾਲ ਆਪਾਂ ਇਸ ਤਰ੍ਹਾਂ ਰੱਖਿਆ ਹੈਗਾ ਦੁਪੱਟਾ, ਤੁਸੀਂ ਦੇਖੋ। ਦੇਖੋ ਜੀ, ਟਾਈ ਐਂਡ ਡਾਈ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨਾ ਜ਼ਿਆਦਾ ਸੋਹਣਾ ਰੈਡੀ ਹੋਇਆ ਹੋਇਆ ਦੁਪੱਟਾ। ਇਸ ਤਰ੍ਹਾਂ ਦੇਖੋ ਤੁਹਾਨੂੰ ਕਿ ਕਿਸ ਤਰ੍ਹਾਂ ਠੀਕ ਲੱਗਦਾ ਹੈਗਾ। ਨਾਲ ਆਪਾਂ ਰੱਖੀ ਹੈਗੀ ਮਲਟੀ ਕਲਰ ਦੀ ਲੇਸ, ਸਾਰੇ ਸੂਟ ਤੇ ਮਲਟੀ ਕਲਰ ਦੀ ਲੇਸ ਲਗਾਈ ਹੈਗੀ। ਠੀਕ ਹੈ ਜੀ। ਇਹ ਇੱਕ ਦੋ ਸੂਟ ਜਿਹੜੇ ਹੈਗੇ ਨੇਗੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀਡੀਓ ਦੇ ਵਿੱਚ। ਜਿਹੜਾ ਇਹ ਚਨੌਨ ਦਾ ਸੂਟ ਹੈ, ਇਹ ਆਪਾਂ ਆਰਡਰ ਦਿੱਤੇ ਹੋਏ ਨੇਗੇ, ਜਦੋਂ ਆ ਗਏ ਜਿਹੜੀਆਂ ਭੈਣਾਂ ਦੀ ਪੇਮੈਂਟ ਆਈ ਹੋਈ ਆਪਾਂ ਤੁਹਾਨੂੰ ਨਾਲ ਦੀ ਨਾਲ ਮੈਸੇਜ ਕਰ ਦੇਣਾ ਹੈਗਾ। ਤੇ ਕੋਈ ਵੀ ਤੁਹਾਨੂੰ ਸੂਟ ਇਹਦੇ ਵਿੱਚੋਂ ਮਿਲ ਨਹੀਂ ਸਕਦਾ ਹੈਗਾ। ਜਿਹੜੇ ਇੱਕ ਦੋ ਹੈਗੇ ਨੇ ਮੈਂ ਤੁਹਾਨੂੰ ਦੱਸਤਾ, ਡਿਜ਼ਾਈਨ ਵਗੈਰਾ ਤੁਹਾਨੂੰ ਮੈਂ ਸ਼ੋਅ ਕਰਤੇ, ਲੇਸਿਸ ਵਗੈਰਾ ਸ਼ੋਅ ਕਰਤੀਆਂ। ਤੁਸੀਂ ਸਿਲਾਈ ਕਰਵਾ ਕੇ ਮੰਗਵਾਉਣਾ ਚਾਹੁੰਦੇ ਹੋ ਸਿਲਾਈ, ਕਿਉਂਕਿ ਬਾਹਰਲੀਆਂ ਭੈਣਾਂ ਵੀਡੀਓ ਦੇਖਦੀਆਂ ਨੇ, ਉਰੇ ਵਾਲੀਆਂ ਤਾਂ ਕਈ ਵਾਰ ਉਰੇ ਇੰਡੀਆ 'ਚ ਫੋਟੋ ਵਗੈਰਾ ਵੀ ਮੰਗਵਾ ਲੈਂਦੇ। ਜਿਹੜੇ ਬਾਹਰਲੀਆਂ ਭੈਣਾਂ ਵੀਡੀਓ ਦੇਖਦੀਆਂ ਨੇਗੀਆਂ, ਉਹ ਤੁਸੀਂ ਮਤਲਬ ਤੁਹਾਨੂੰ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਸਾਰਾ ਫੈਬਰਿਕ ਦੀ ਡਿਟੇਲ ਚੰਗੀ ਤਰ੍ਹਾਂ ਸਮਝ ਆ ਜਾਊਗੀ, ਦੁਪੱਟੇ ਵਗੈਰਾ। ਤਾਂ ਅੱਜ ਆਪਾਂ ਇਹ ਵੀਡੀਓ ਬਣਾਈ ਹੈਗੀ ਵੀ ਇਸ ਤਰ੍ਹਾਂ ਟਾਈ ਐਂਡ ਡਾਈ ਆਪਾਂ ਕਰਵਾਉਂਦੇ ਆਂਗੇ, ਇਸ ਤਰ੍ਹਾਂ ਲੇਸਿਸ ਵਗੈਰਾ ਲਗਾਉਂਦੇ ਆਂਗੇ, ਤੇ ਤਾਂ ਵੀਡੀਓ ਬਣਾਈ ਹੈਗੀ। ਬਾਕੀ ਤੁਸੀਂ ਡਿਟੇਲ ਹੈ ਜਿਹੜੀ ਆਪਣੀ ਦੇ ਦਿਆ ਕਰੋ WhatsApp ਦੇ ਉੱਪਰ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।